ਸਾਰਿਆਂ ਨੂੰ ਪਹਿਲਾਂ ਨਮਸਕਾਰ। ਅੱਜ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿਡਨੀ ਬਾਰੇ। ਜਿਨ੍ਹਾਂ ਨੂੰ ਕਿ ਯੂਰਨ ਦੀ ਪ੍ਰੋਬਲਮ ਹੁੰਦੀ ਹੈ, ਜਲਣ ਫੀਲ ਹੁੰਦੀ ਆ, ਤਾਂ ਉਹਨਾਂ ਵਾਸਤੇ ਆਪਾਂ ਦੇਸੀ ਉਪਾਅ ਦੱਸ ਰਹੇ ਹਾਂ, ਜਿਨ੍ਹਾਂ ਨੂੰ ਇਨਫੈਕਸ਼ਨ ਵੀ ਘੱਟ ਹੁੰਦੀ ਹੈ ਅਤੇ ਕਿਡਨੀ ਨੂੰ ਵੀ ਪਿਊਰੀਫਾਈ ਹੁੰਦਾ ਹੈਗੇ। ਉਹਦੇ ਵਾਸਤੇ ਕੀ ਲੈਣਾ ਗਾ? ਸਾਰਿਆਂ ਨਾਲੋਂ ਪਹਿਲਾਂ ਹੈਗਾ ਨਾਰੀਅਲ ਪਾਣੀ। ਨਾਰੀਅਲ ਪਾਣੀ ਪੀਣਾ ਜ਼ਰੂਰੀ ਹੈਗਾ, ਨਾਰੀਅਲ ਪਾਣੀ ਡੇਲੀ ਪੀਓ। ਦੂਸਰੇ ਨੰਬਰ 'ਤੇ ਆ ਗਿਆ ਪਾਣੀ, ਕਮ ਸੇ ਕਮ 10 12, 8-10 ਗਲਾਸ ਡੇਲੀ ਪਾਣੀ ਦੇ, ਨੋਰਮਲ ਪਾਣੀ ਦੇ ਪੀਣੇ ਹੈਗੇ। ਤੀਸਰੇ ਨੰਬਰ 'ਤੇ ਆ ਗਿਆ ਵਿਟਾਮਿਨ ਸੀ ਵਾਲੇ ਪਦਾਰਥ, ਜਿਵੇਂ ਨਿੰਬੂ, ਸੰਤਰਾ, ਖੱਟੀਆਂ ਚੀਜ਼ਾਂ, ਇਸ ਤਰ੍ਹਾਂ ਦਾ ਜ਼ਰੂਰ ਲੈਣਾ ਚਾਹੀਦਾ। ਕੋਸੇ ਜਿਹੇ ਪਾਣੀ ਦੇ ਵਿੱਚ ਨਿੰਬੂ ਨਿਚੋੜ ਕੇ ਉਹ ਪੀਓ। ਚੌਥੇ ਨੰਬਰ 'ਤੇ ਕੀ ਆ ਜਾਂਦਾ? ਜਿਵੇਂ ਗਲੋ ਦਾ ਰਸ ਆ, ਇੱਕ ਚਮਚਾ ਸੁਬਾਹ, ਇੱਕ ਚਮਚਾ ਸ਼ਾਮ ਨੂੰ ਪਾਣੀ ਦੇ ਵਿੱਚ ਮਿਲਾ ਕੇ ਉਹ ਪੀਣਾ ਗਾ। ਲੌਕੀ ਦਾ ਜੂਸ ਪੀਣਾ ਗਾ, ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰ ਉਹ ਪੀਓ। ਬਾਕੀ ਤੋਰਾ ਫੇਰਾ ਕਰਨਾ, ਫਾਸਟ ਫੂਡ ਤੋਂ ਪਰਹੇਜ਼ ਕਰਨਾ ਗਾ, ਜਿੰਨਾ ਹੋ ਸਕੇ ਲਿਕੁਇਡ ਹੀ ਲੈਣਾ ਗਾ। ਤਾਂ ਇਹਦੇ ਵਾਸਤੇ ਆਪਾਂ ਮੈਡੀਸਨ ਦੀ ਗੱਲ ਕਰਦੇ ਹਾਂ। ਆਯੁਰਵੈਦ ਦੇ ਵਿੱਚ ਕੀ ਹੁੰਦਾ ਗਾ? ਪੱਥਰ ਚੱਟ ਪੱਤੇ ਦਾ ਰਸ ਹੈਗਾ, ਇੱਕ ਜਾਂ ਦੋ ਪੱਤੇ ਦਾ ਰਸ ਲੈਣਾ ਗਾ, ਇੱਕ ਵਾਰ ਲੈ ਲਓ, ਦੋ ਵਾਰ ਲੈ ਲਓ ਦਿਨ ਦੇ ਵਿੱਚ। ਤਾਂ ਇੱਕ ਚੰਦਰ ਪ੍ਰਭਾ ਵੱਟੀ ਆਉਂਦੀ ਹੈਗੀ, ਉਹ ਦੋ ਗੋਲੀਆਂ ਸਵੇਰੇ, ਦੋ ਗੋਲੀਆਂ ਸ਼ਾਮ ਨੂੰ, ਇਹ ਲੈਣੀਆਂ ਨੇਗੀਆਂ। ਤਾਂ ਇਹ ਆਪਾਂ ਪਿਊਰੀਫਾਈ ਕਰਨੇ ਆਗੇ ਕਿਡਨੀ ਨੂੰ ਕਿ ਕਲੀਅਰ ਰਹੇ, ਸਾਫ਼ ਰਹੇ, ਇਨਫੈਕਸ਼ਨ ਘਟੇ। ਉਹਦੇ ਨਾਲ ਜਿਹੜੀ ਯੂਰਨ ਦੀ ਜਲਨ ਦੀ ਫੀਲ ਹੁੰਦੀ ਆ, ਉਹ ਵੀ ਠੀਕ ਹੁੰਦੀ ਆ ਅਤੇ ਕਿਡਨੀ ਵੀ ਕਲੀਅਰ ਹੁੰਦੀਆਂ ਨੇਗੀਆਂ, ਸਾਫ਼ ਰਹਿੰਦੀਆਂ ਨੇ ਜੋ ਇਨਫੈਕਸ਼ਨ ਹੁੰਦੀ ਹੈਗੀ। ਇਹਨਾਂ ਗੱਲਾਂ ਵੱਲ ਬਹੁਤ ਜ਼ਰੂਰੀ ਧਿਆਨ ਰੱਖਣਾ ਹੁੰਦਾ, ਦੇਸੀ ਨੁਸਖੇ ਨੇਗੇ। ਇੱਕ ਕੀ ਕਰ ਸਕਦੇ ਹਾਂ ਆਪਾਂ, ਜਿਵੇਂ 2 ਚਮਚੇ ਸਾਬਤ ਧਨੀਏ ਨੂੰ ਉਬਾਲ ਕੇ, ਨੋਰਮਲ ਜਿਵੇਂ ਕੋਸਾ ਜਿਹਾ ਰਹਿ ਜਾਂਦਾ ਗਾ, ਉਹਨੂੰ ਛਾਣ ਕੇ ਉਹ ਪੁਣ ਕੇ ਪੀ ਲਓ। ਉਹਦੇ ਵੀ ਬਹੁਤ ਬੈਸਟ ਆ ਇਹਦੇ ਵਾਸਤੇ, ਕਿਡਨੀ ਲਈ, ਕਿਡਨੀ ਨੂੰ ਪਿਊਰੀਫਾਈ ਕਰਨ ਲਈ। ਤਾਂ ਗਲੋ ਦਾ ਰਸ ਹੋ ਗਿਆ। ਇਹ ਜਿੰਨੀਆਂ ਵੀ ਤੁਹਾਨੂੰ ਦੱਸਿਆ ਗਾ, ਇਹ ਜ਼ਰੂਰ ਅਪਣਾਓ। ਅੱਜ ਕੱਲ੍ਹ ਆਮ ਹੀ ਹੋਇਆ ਪਿਆ ਕਿਡਨੀ ਦੀ ਪ੍ਰੋਬਲਮ, ਬਹੁਤ ਜ਼ਿਆਦਾ ਪੇਸ਼ੈਂਟਾਂ ਨੂੰ ਇਹ ਪ੍ਰੋਬਲਮ ਹੈਗੀ। ਜੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਹੀ ਪਰਹੇਜ਼ ਉਪਾਅ ਕੁਛ ਕਰੀਏ ਤਾਂ ਇਸ ਚੀਜ਼ ਤੋਂ ਬਚ ਸਕਦੇ ਹਾਂ, ਜਿਹੜੀ ਕਿ ਆਪਾਂ ਨੂੰ ਪ੍ਰੋਬਲਮ ਆਉਣ ਵਾਲੀ ਜ਼ਿਆਦਾ ਨਾ ਵਧੇ, ਆਪਾਂ ਨੋਰਮਲ ਆਪਣੀ ਲਾਈਫ ਜੀ ਸਕੀਏ।